ਇੱਧਰ ਕਹਿੰਦੇ ਜੀ ਪੰਜਾਬ ਦੇ ਕਿਸਾਨਾਂ ਦੇ ਲਈ ਬੜੀ ਮੁਸ਼ਕਲ ਘੜੀ ਬਣ ਗਈ। ਪਰਾਲੀ ਸਾਂਭਣ ਸੰਭਾਲਣ ਦੇ ਲਈ ਸਰਕਾਰ ਵੱਖਰੇ ਕੁਝ ਦੇਣ ਲੈਣ ਲਈ ਤਿਆਰ ਨਹੀਂ। ਵੱਖਰਾ ਕੋਈ ਹਿਸਾਬ ਕਿਤਾਬ ਕਰਨ ਲਈ ਤਿਆਰ ਨਹੀਂ। ਹੈ ਤੇ ਇੱਧਰ ਕਹਿੰਦੇ ਜੀ ਕਿਸਾਨ ਜੇ ਪਰਾਲੀ ਸਾੜਦੇ ਨੇ ਤਾਂ ਕਹਿੰਦੇ ਜੀ ਸੁਪਰੀਮ ਕੋਰਟ ਦੇ ਹਦਾਇਤਾਂ ਦੇ ਹਵਾਲੇ ਨਾਲ ਐਕਸ਼ਨ ਲੈਣਾ ਜ਼ਰੂਰੀ ਹੈ। ਤੇ ਰੈੱਡ ਐਂਟਰੀ ਪਾਉਣੀ ਪੈਣੀ ਹੈ ਤੇ ਕਹਿੰਦੇ ਜਿਹੜੇ ਪਰਾਲੀ ਸਾੜਨ ਦੇ ਮਾਮਲੇ 'ਚ ਰੈੱਡ ਐਂਟਰੀ ਪੈ ਜਵੇ ਫਿਰ ਉਹ ਕਿਸਾਨ ਨਾ ਤਾਂ ਆਪਣੀ ਜ਼ਮੀਨ ਵੇਚ ਸਕਦਾ ਨਾ ਉਹਦੇ ਤੇ ਲੋਨ ਲੈ ਸਕਦਾ ਨਾ ਲਿਮਟ ਬਣਾ ਸਕਦਾ ਇਹ ਸਾਰੀਆਂ ਰੋਕ ਲੱਗ ਜਾਈਆਂ ਇਸ ਲਈ ਰੈਡ ਐਂਟਰੀ ਤੋਂ ਬਚਾਉਣ ਦੇ ਲਈ ਕਹਿੰਦੇ ਜੀ ਕੀ ਕੀਤਾ ਜਾਵੇ ਕਹਿੰਦੇ ਜੀ ਕਈ ਐਮਐਲਏ ਧਿਆਨ ਚ ਲੈਂਦੇ ਕਿ ਬਾਈ ਸਾਡੇ ਘਰ ਨਹੀਂ ਕੋਈ ਝਾਕ ਕੇ ਨਾ ਅਸੀਂ ਪਰਾਲੀ ਸਾੜਨੀਆਂ ਚ ਅਸੀਂ ਨਾੜ ਨੂੰ ਅੱਗ ਲਾਉਣੀ ਅੱਜ ਹੈਨਾ ਕਈ ਕਹਿੰਦੇ ਜੀ ਥਾਣੇ ਕਚਹਿਰੀ ਪਹੁੰਚ ਰੱਖਦੇ ਨੇ ਅਪਰੋਚ ਰੱਖਦੇ ਨੇ ਹੈਨਾ ਇਸ ਲਈ ਚੱਲੀ ਜਾਂਦਾ ਪਰ ਸਰਕਾਰਾਂ ਕਹਿੰਦੀ ਆਪ ਵੀ ਹਿੰਮਤ ਨਹੀਂ ਕਰਾਂ ਇੱਕ ਪਾਸੇ ਤਾਂ ਕਿਸਾਨੀ ਮਸਲਿਆਂ ਦੇ ਹਵਾਲੇ ਨਾਲ ਸਰਕਾਰਾਂ ਦੀ ਪਹਿਲ ਕਦਮੀ ਨਹੀਂ ਹੋ ਪਾਉਂਦੀ ਕਿਉਂ ਪੂਰਾ ਮੁੱਲ ਤਾਰ ਪਾਉਣ ਫਸਲਾਂ ਦਾ ਉਹਨਾਂ ਨੂੰ ਐਮਐਸਪੀ ਤੇ ਹੀ ਖਰੀਦ ਕਰ ਸਕਣ ਹੈ ਸੇ ਲਾਗਤ ਵਧੀ ਜਾਂਦੀ ਹੈ ਆਮਦਨ ਕੱਟੀ ਜਾਂਦੀ ਹੈ ਇਹ ਪਹਿਲੂ ਇਸ ਲਈ ਸਰਕਾਰਾਂ ਕਿਹੜੇ ਮੂੰਹ ਨਾਲ ਫਿਰ ਕਾਰਵਾਈ ਕਰਨ ਦੂਜਾ ਪਰਾਲੀ ਸੰਭਾਲਣ ਦੇ ਲਈ ਲਗਾਤਾਰ ਹੁਣ ਤੱਕ ਨੀਤੀਆਂ ਤੇ ਕੰਮ ਹੋਇਆ ਉਸ ਦੇ ਤੇ ਪ੍ਰਵਾਨ ਨਹੀਂ ਚੜ ਪਉਂਦੀਆਂ ਸਰਕਾਰਾਂ ਮਸ਼ੀਨਾਂ ਦੇ ਕੱਪੜੇ ਆ ਜਾਂਦੇ ਨੇ ਹੈਨਾ ਬੜਾ ਕੁਝ ਬਾਪਰਦਾ ਹੈ ਕੇਂਦਰ ਵਾਲੇ ਫੰਡ ਕਿੱਥੇ ਗਏ ਕੇਂਦਰ ਨੇ ਫੰਡ ਸਹੀ ਦਿੱਤੇ ਸੀ ਨਹੀਂ ਦਿੱਤੇ ਸੀ ਕਵਾਂਟਰਾ ਦੇ ਹਿਸਾਬ ਨਾਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜੇ ਸੁਵਾਨਣ ਦੀ ਗੱਲ ਹੁੰਦੀ ਆ ਉਹਦੇ ਪਰ ਨਹੀਂ ਸਰਕਾਰ ਖਰੀ ਉਤਰਦੀ ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਸਰਕਾਰ ਨੂੰ ਸਭ ਤੋਂ ਵੱਡਾ ਫਿਕਰ ਵੋਟਾਂ ਦਾ ਰਹਿੰਦਾ ਸੋ ਇਸ ਲਈ ਇਹ ਨਹੀਂ ਹੁੰਦਾ ਕਿ ਸਰਕਾਰ ਨੂੰ ਪਤਾ ਨਹੀਂ ਹੁੰਦਾ ਕਿ ਪ੍ਰਾਲੀ ਸਾੜਨ ਦੇ ਮਾਮਲੇ ਕਿੰਨੇ ਨੇ ਪਰ ਪੁਲਿਸ ਐਫਆਈਆਰ ਨਹੀਂ ਕਰਦੀ ਕਿਉਂਕਿ ਉੱਪਰੋਂ ਸਾਹਿਬ ਦਾ ਆਰਡਰ ਹੁੰਦਾ ਕਿ ਬਈ ਘੱਟ ਤੋਂ ਘੱਟ ਮਾਮਲੇ ਤੇ ਇਸ ਲਈ ਜੇਕਰ ਇਹਦੇ ਉਦਾਹਰਣ ਵੱਜੋਂ ਸਮਝਣਾ ਹੈ 232 ਦੇ ਵਿੱਚ 36000 ਤੋਂ ਵੱਧ 363600 23 24 ਮਾਮਲੇ ਪਰਾਲੀ ਸਾੜਨ ਦੇ ਸਾਹਮਣੇ ਆਏ ਸੀ ਪਿਛਲੇ ਸਾਲ ਤੇ ਰੈਡ ਐਂਟਰੀ ਕਿੰਨੀਆਂ ਦੀ ਪਈ ਆ 340 ਦੀ 36000 623 24 ਮਾਮਲਿਆਂ ਚੋਂ 340 ਦੀ ਰੈਡ ਐਂਟਰੀ ਪਈ ਆ ਇਹ ਵੀ ਕਿਸੇ ਰਾਜਨੀਤੀ ਦੇ ਪ੍ਰੇਰਿਤ ਹੋ ਕੇ ਪਈ ਹੋਣੀ ਤੋ ਨਹੀਂ ਸਰਕਾਰ ਕਿੱਥੇ ਮਤ ਕਰ ਸਕਦੀ ਹੈ ਇੱਧਰ ਜਥੇਬੰਦੀਆਂ ਦਾ ਚੈਲੰਜ ਹੈ ਕਿ ਹਾਂ ਵੀ ਜੇਕਰ ਅਜਾ ਕੋਈ ਖੇਲਾ ਕੀਤਾ ਤਾਂ ਅਸੀਂ ਤਿਆਰ ਆ ਤੇ ਦੂਸਰੇ ਪਾਸੇ ਸਰਕਾਰਾਂ ਨੂੰ ਬਈ ਪੰਚਾਇਤੀ ਚੋਣਾਂ ਦਿਖਦੀਆਂ ਉਤੋਂ ਬਾਅਦ ਜਿਮਨੀ ਚੋਣਾਂ ਦਿਖਦੀਆਂ ਨਗਰ ਨਿਕਮ ਨਗਰ ਕੌਂਸਲ ਦੀਆਂ ਚੋਣਾਂ ਦਿਖਦੀਆਂ ਸਰਕਾਰ ਕਿੱਥੇ ਜਾਊਗੀ ਰੈਡੈਂਟਰੀ ਕੰਨੀ ਨੂੰ ਪਿਛਲੀ ਵਾਰ ਤਾਂ 340 ਪੈ ਵੀ ਗਈ ਨਹੀਂ ਸ਼ਾਇਦ ਇੱਕ ਤਾਂ ਉਹ ਵੀ ਨਾ ਪੈਣ ਪਰ ਉਧਰ ਸੁਪਰੀਮ ਕੋਰਟ ਕੁਝ ਸਖਤ ਹੈ ਸੁਪਰੀਮ ਕੋਰਟ ਨੇ ਕਿਹਾ ਕਿ ਪ੍ਰਾਈਸ ਨਾਲ ਕਿਸਾਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਕਿਆ ਸਿਆਸੀ ਮਜਬੂਰੀਆਂ ਕਾਰਨ ਪੰਜਾਬ ਸਰਕਾਰ ਦਾ ਕਾਰਵਾਈ ਨਾ ਕਰਨਾ ਨਿਰਾਸ਼ਾਜਨਕ ਹੈ ਉਧਰ ਸੁਪਰੀਮ ਕੋਰਟ ਆਪਣੀ ਮੰਚਾ ਪਰਕਟਾਉਂਦੇ ਹੋਏ ਨਿਰਦੇਸ਼ ਕਰ ਰਹੀ ਹੈ ਪਰ ਸਰਕਾਰ ਬੂਟਾਂ ਦੇਖਦਿਆਂ ਪਚ ਰਹੀ ਹੈ